ਮੱਕਨ ਜੀ ਮੱਕ ਜਿੱਦ ਕੀ ਹੋਇਆ ਕਿਸੇ ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਨੂੰ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਨੇ ਵੇਖਿਆ ਤਿੰਦੂਆ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਸੀ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਤੇ ਮੋਢੇ ਤੇ ਵੀ ਛੱਟ ਲੱਗ ਗਈ ਤਿੰਦੂਆ ਤਿੰਦੂ ਨੇ ਡਾਂਗ ਹਾਂਜੀ ਅਸੀਂ ਚੀਤਾ ਕਹੀ ਜੰਨੇ ਆ ਹੈ ਤਿੰਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਏ ਹਾਂਜੀ ਅਹੀਂ ਜਦੋਂ ਦੋਰੇ ਛਪਟ ਮਾਰ ਲਗਾ ਉੱਤੇ ਕੰਧ ਦੇ ਉੱਤੇ ਪਾਊਡਰ ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡੰਗ ਮਾਰੀ ਆ ਖਿੱਚ ਕੇ ਲੈ ਗਿਆ ਦਹਾੜ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱਗਾ ਵਾ ਜਾਂ ਨਹੀਂ ਪੈਣ ਲੱਗਾ ਵੇਖਿਆ ਹਾਂਜੀ ਸਿਰਫ ਪਿੰਜਰਾ ਕਿਤੇ ਲਾਇਆ ਪਿੰਜਰਾ ਇੱਕ ਖਿਨ ਨਾਲ ਲਾ ਮਹਿਗਰ ਵਾਲਿਆਂ ਨੇ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਵਿਚਾਰ ਵੇ ਪਿੰਡ 'ਚ ਕੀ ਕੀ ਨੁਕਸਾਨ ਕਰਦੇ ਆ ਪਿੰਡ 'ਚ ਕੱਲ ਆਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾਂ ਉਹਦਾ ਇਹ ਕਈ ਨੁਕਸਾਨ ਕੀਤਾ ਇਹ ਕਰਨ ਜੀਤ ਦਾ ਕੱਟੀ ਵਿਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰੰਦ ਵੀ ਆਪ ਨਹੀਂ ਸੱਚ ਮੰਨਦੇ ਆ ਜੋ ਲਾਗੋ ਬੱਕਰੀ ਖਾਦੀ ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮ ਵਾਲੇ ਦੱਸਦੇ ਪੀ ਠੀਕ ਆ ਸੱਚ ਹਾਂਜੀ ਤੇ ਇਹ ਜਿਹੜੇ ਫਿਰ ਕੰਮ ਨੂੰ ਖਲੇ ਰਹੀ ਇਹ ਕੁੱਕੜ ਰਖੇ ਵਿੱਚ ਆਂਦੇ ਕੋਈ ਨਾ ਕੋ ਵਿੱਚ ਮਾਸ ਪਾਉ ਤੇ ਕੋਈ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਹਾਂਜੀ ਡੀ ਕਰ ਨਹੀਂ ਹੁਣ ਨਹੀਂ ਹੁਣ ਨਹੀਂ ਆਪ ਆਖਾਂ ਇਹ ਖਾ ਲੈ ਜੋ ਪਿੰਜਰਾ ਹੁਣ ਕਣਕਾਂ ਵੱਡੀਆਂ ਗਿਆ ਵੇਲ ਹੋ ਗਿਆ ਵੱਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ ਡਰ ਤੇ ਹੈ ਹੀ ਨਾ ਤੇ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾਂ ਸਾਰੇ ਕਈ ਕਹਿੰਦਾ ਦਾ ਇੱਧਰ ਆ ਗਿਆ ਇੱਧਰ ਆ ਗਿਆ ਪਤਾ ਨਹੀਂ ਹੁਣ ਜਿੰਨਾ ਕ ਸਾਡੇ ਨਾਲ ਵਾਪਰੀ ਅਸੀਂ ਨਾ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ ਸਭ ਦਾ